ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਏ ਆ ਜੀ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ ਬਾਈ।
ਠੀਕ ਹੈ ਜੀ। ਦੋ ਨਗ ਹੈ ਜੀ ਅੱਜ, ਕਿੱਧਰੋਂ ਸ਼ੁਰੂ ਕਰਕੇ ਜੀ?
ਦੋ ਨਗ। ਆ ਸੂਈ ਸੂਈ ਯਾਰ
ਵੈੜ ਤੋਂ। ਸੂਆ ਕਿੰਨਵਾਂ ਜੀ?
ਇਹ ਸੂਆ ਦੂਜਾ ਸੂਈ ਵੀ ਹੈ ਬਈ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਸੂਈ ਨੂੰ ਤਕਰੀਬਨ ਪੱਚੀ ਦਿਨ ਮਾਲਕਾਂ ਦੇ ਮਹੀਨਾ ਹੋ ਗਿਆ ਹੋਊਗਾ।
ਬੱਚਾ ਕੀ ਹੈ ਜੀ?
ਵੱਛੀ ਹੈ ਬਈ।
ਬੱਚੇ ਤੇ ਮਿਲਦੀ ਹੈ ਜੀ?
ਹਾਂ, ਬੱਚੇ ਤੇ।
ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਇਸ ਟਾਈਮ ਹੋਊਗਾ ਬਾਰਾਂ ਤੋਂ ਤੇਰਾਂ ਕਿਲੋ ਬਈ।
ਥਣਾਂ ਦੀ ਡਨ ਹੈ ਜੀ?
ਜਮਾ ਓਕੇ ਆ ਬਈ।
ਠੰਡੀ ਸੀਲ ਵੀ ਪੂਰੀ ਹੈ ਜੀ?
ਸੀਲ ਠੰਡੀ ਬੋਲ ਆ ਬਈ, ਨਿਆਣੇ ਦੀ ਵੀ ਨਹੀਂ ਲੋੜ ਯਾਰ।
ਠੀਕ ਹੈ ਜੀ। ਠੀਕ ਹੈ, ਦਸ ਤੋਂ ਗਿਆਰਾਂ ਕਿਲੋ ਨੈਟ ਤਿਆਰ ਹੈ ਜੀ। ਬੱਚਾ ਵੀ ਤੁਹਾਨੂੰ ਮਗਰ ਵੱਛੀ ਮਿਲ ਜਾਣੀ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਰੰਗ ਪ੍ਰਿੰਟ ਵਜਨ ਵਜੂਦ ਦੀ ਪੂਰੀ ਚੰਗੀ ਆ। ਚਾਰ ਹੀ ਥਣ ਆ, ਪੋਟ ਸ਼ੰਕ ਭੂਰਾ ਵੀ ਨਹੀਂ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਵਜਨ ਵਜੂਦ ਦੀ ਵੀ ਚੰਗੀ। ਬਾਕੀ ਮੇਨ ਗੱਲ ਵੀਰੇ, ਗਰਮੀਆਂ ਦਾ ਤੋਹਫਾ, ਇੱਕ ਤਾਂ ਨਗ ਤੁਹਾਨੂੰ ਵੱਛੀ ਨਾਲ ਫ੍ਰੀ ਮਿਲ ਜਾਣੀ ਆ, ਦੂਜਾ ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ ਤੇ ਦੁੱਧ ਹੋਊ ਸੰਘਣਾ ਐਨ ਮੱਝਾਂ ਵਰਗਾ ਚਿੱਟਾ। ਠੰਡੀ ਸੀਲ ਪੂਰੀ ਆ, ਥੋੜੀ ਜਿਹੀ ਤਾਜ਼ੀ ਆਈ ਕਰਕੇ ਕਰਦੀ ਆ, ਡਰਦੀ ਆ ਕੈਮਰੇ ਤੋਂ ਜੀ। ਤੇ ਡਿਮਾਂਡ ਜਿਹੜੇ ਲੈਣੀ ਆ ਜੀ ਰੁਪਈਏ?
ਫੋਨ ਤੇ ਕਰ ਲੈ।
ਫੋਨ ਤੇ ਜਾਇਜ਼ ਹੀ ਹੋਊ।
ਦੋਵਾਂ ਨਗਾਂ ਦੀ ਅੱਜ ਫੋਨ ਤੇ ਹੀ ਕਰਾਂਗੇ।
ਠੀਕ ਹੈ ਵੀਰੇ। ਤੇ ਦੋ ਨੰਬਰ ਮੱਝ, ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਸੂਈ ਵੀ ਆ ਬਈ।
ਇਹ ਕਦੋਂ ਸੂਈ ਹੈ ਜੀ?
ਇਹ ਰਾਤ ਸੂਈ ਆ ਬਈ।
ਇਹ ਰਾਤ ਸੂਈ। ਬੱਚਾ ਕੀ ਹੈ ਜੀ?
ਇਹ ਕੱਟਾ ਇਹਦੇ ਮਗਰ ਬਈ।
ਜੇਰ ਦੀ ਡਨ ਹੈ ਜੀ?
ਜੇਰ ਜੂਰ ਦੀ ਜਮਾ ਓਕੇ ਆ ਬਈ।
ਠੀਕ ਹੈ। ਕਿੰਨਾ ਕੱਢਿਆ ਬੋਲਾ ਜੀ ਇਹਦਾ?
ਦੁੱਧ ਵੀ ਤੜਕੇ ਬੌਲਾ ਕੱਢਿਆ ਤਿੰਨ ਕਿਲੋ ਬੱਚੇ ਨੂੰ ਚੁੰਘਾ ਕੇ।
ਠੀਕ ਹੈ ਜੀ।
ਹਾਂ,
ਜਾਣੀ ਲਗਭਗ ਹੋਊਗਾ ਸੱਤ ਅੱਠ ਦੇ ਕਰੀਬ, ਅੱਠ ਦੇ ਕਰੀਬ।
ਅੱਠ ਦੇ ਕਰੀਬ ਹੋਊਗਾ ਬਈ ਦੁੱਧ। ਬਾਹਲਾ ਨਹੀਂ, ਬਾਰਾਂ ਤੇਰਾਂ ਕਿਲੋ ਮੈਂ ਬੜੇ ਆਰਾਮ ਨਾਲ ਦੇ ਦੂੰਗੀ ਬਾਈ।
ਥਣਾਂ ਦੀ ਡਨ ਹੈ ਜੀ?
ਜਮਾ ਜਮਾ ਓਕੇ, ਪੋਲੀ ਚਵਾਈ ਲੱਗੀ ਬਾਈ, ਪੋਲੀ ਚਵਾਈ ਐਨ।
ਭਾਰ ਪਿੱਛੇ ਦੀ ਵੀ ਗਾਰੰਟੀ ਆ। ਠੀਕ ਹੈ ਜੀ। ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ, ਰਾਤ ਦੀ ਸੂਈ ਆ, ਜੇਰ ਪ੍ਰੋਪਰ ਡਨ ਆ, ਬੱਚਾ ਮਗਰ ਕੱਟਾ ਜੀ। ਲਗਭਗ ਅੱਠ ਕੁ ਦੇ ਕਰੀਬ ਬੋਲਾ ਤਿਆਰ ਹੋਊਗਾ, ਬਾਕੀ ਹਜੇ ਖਾਲੀ ਨਹੀਂ ਹੋਈ। ਸੋਹਣਾ ਸਾਈਜ਼ ਆ ਥਣਾਂ ਦਾ, ਮੋਟਾ ਥਣ ਆ ਜੀ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ, ਚਾਰ ਹੀ ਥਣ ਆ, ਪੋਟ ਸ਼ੰਕ ਭੂਰਾ ਵੀ ਨਹੀਂ, ਥਣ ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਮੇਨ ਗੱਲ ਬਾਈ ਕਹਿੰਦਾ ਠੰਡੀ ਸੀਲ ਆ, ਚਵਾਈ ਮੋਟੀ ਗੰਨੇ ਵਰਗੀ ਆ ਜੀ। ਜਿਹੜੇ ਲੈਣੇ ਆ ਇਹਦੇ ਵੀ ਡਿਮਾਂਡ ਫੋਨ ਤੇ ਜੀ?
ਫੋਨ ਤੇ ਕਰ ਲਾਂਗੇ ਬਾਈ।
ਠੀਕ ਆ, ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਆ। ਚੰਗੀ ਆ ਮੱਝ ਮੇਰੇ, ਨਿਕਲਦੀ ਬਹੁਤ ਘੱਟ ਆ ਤੇ ਪਰ ਚੰਗੀ ਆ, ਬਾਹਲਾ ਨਹੀਂ ਤਾਂ ਬਾਰਾਂ ਤੇਰਾਂ ਕਿਲੋ ਖੁੱਲਾ ਹੀ ਪਾ ਜੂਗੀ ਜੀ।
ਬਾਰਾਂ ਤੇਰਾਂ ਕਿਲੋ ਤਾਂ ਮੈਂ ਬੜੇ ਆਰਾਮ ਨਾਲ ਪਾ ਦੂਗੀ ਬਾਈ।
ਬਾਕੀ ਹਵਾਨਾ ਸੋਹਣਾ ਜੀ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਹਾਂ, ਬਾਕੀ ਜਦੋਂ ਹਜੇ ਵੀਹਾਂ ਦਿਨਾਂ ਨੂੰ ਮੈਂ ਨੇ ਦੁੱਧ ਤੇ ਆਉਣਾ ਫੇਰ ਦੱਸਣਾ ਵੀ।
ਸਹੀ ਗੱਲ ਆ ਜੀ। ਹੁਣ ਤੁਹਾਨੂੰ ਪਤਾ ਵੀਰੇ ਮੌਸਮ ਗਰਮੀ ਦਾ ਤੇ ਇਹਨਾਂ ਨੇ ਨਜ਼ਾਰੇ ਦੇਣੇ ਆ।
ਹਾਂ ਹਾਂ, ਨਜ਼ਾਰੇ ਦੇਣੇ।
ਗਰਮੀ ਗਾਵਾਂ ਦਾ ਤਾਂ ਔਖਾ ਹੋ ਜਾਂਦਾ ਕੰਮ, ਜਿਹੜਾ ਕੋਈ ਜ਼ਿਆਦਾ ਬਰੀਡ ਵਾਲੀ ਹੁੰਦੀ ਆ, ਥੋੜਾ ਜਿਹਾ ਕ੍ਰੋਸ ਦਾ ਫਿਰ ਵੀ ਸਰ ਜਾਂਦਾ। ਡਿਮਾਂਡ ਜਾਇਜ਼ ਹੋਊਗੀ ਹੋਊ ਫੋਨ ਤੇ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ।
ਜੈ ਜੈ ਬਾਈ।
ਧੰਨਵਾਦ ਜੀ।